Doctor B R. Ambedkar Model School, ਮੁਹੱਲਾ ਗੁਰੂ ਰਵਿਦਾਸਪੁਰਾ ਨਕੋਦਰ ਨੂੰ ਮਿਲੀ ਪੂਰੇ 1,25,000 ਰੁਪਏ ਦੀ ਦਾਨ ਰਾਸ਼ੀ। ਅੱਜ ਮਿਤੀ 28 ਮਾਰਚ 2025, ਦਿਨ ਸ਼ੁੱਕਰਵਾਰ ਨੂੰ ਦੀਪਕ ਜੱਖੂ ਪੁੱਤਰ ਸ਼੍ਰੀਮਾਨ ਲਾਲ ਚੰਦ ਜੱਖੂ ਹੋਣਾਂ ਵੱਲੋਂ doctor B R. Ambedkar Model School, ਮੁਹੱਲਾ ਗੁਰੂ ਰਵਿਦਾਸਪੁਰਾ ਨਕੋਦਰ ਨੂੰ ਪੂਰੇ 1,25,000 ਰੁਪਏ ਦੀ ਇੱਕ ਵੱਡੀ ਰਾਸ਼ੀ ਦਾਨ ਵਜੋਂ ਦਿੱਤੀ ਗਈ। ਇਹ ਪਰਿਵਾਰ ਇੱਕ ਮਿਸ਼ਨਰੀ ਪਰਿਵਾਰ ਹੈ ਅਤੇ ਡਾਕਟਰ ਭੀਮ ਰਾਓ ਜੀ ਦੇ ਮਿਸ਼ਨ ਨਾਲ ਕਾਫੀ ਲੰਬੇ ਸਮੇਂ ਤੋਂ ਜੁੜਿਆ ਹੋਇਆ ਹੈ। ਇਹ ਪਰਿਵਾਰ ਪਹਿਲਾਂ ਵੀ ਸਕੂਲ ਨੂੰ ਕਿਸੇ ਨਾ ਕਿਸੇ ਆਨੇ ਬਹਾਨੇ ਦਾਨ ਰਾਸ਼ੀ ਦਿੰਦਾ ਰਹਿੰਦਾ ਹੈ, ਪਰ ਇਸ ਵਾਰ ਇਸ ਪਰਿਵਾਰ ਨੇ ਪਿਛਲੇ ਸਾਰੇ ਰਿਕਾਰਡ ਤੋੜਦਿਆਂ ਪੂਰੇ 1,25,000 ਰੁਪਏ ਦਾ ਚੈੱਕ ਸਕੂਲ ਮੈਨੇਜਮੈਂਟ ਕਮੇਟੀ ਨੂੰ ਭੇਂਟ ਕੀਤਾ। ਵੇਖੋ ਸਾਡੇ ਪੱਤਰਕਾਰ ਰਾਜੇਸ਼ ਅਹੀਰ ਅਤੇ ਸਹਿਯੋਗੀ ਪੱਤਰਕਾਰ ਜਸਵੰਤ ਰਾਏ ਦੀ ਖਾਸ ਰਿਪੋਰਟ।
KD World Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਿਆਰੇ ਦਰਸ਼ਕੋ, ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ ਇਤਿਹਾਸਿਕ ਸ਼ਹਿਰ ਨਕੋਦਰ ਦੀਆਂ ਔਰ doctor B R. Ambedkar Model School ਵਿਖੇ ਅਸੀਂ ਮੌਜੂਦ ਹਾਂ, ਜਿੱਥੇ ਕਿ ਅੱਜ ਇੱਕ NRI ਵੀਰ ਹੋਣਾਂ ਨੇ 1,25,000 ਦੀ ਅਮਾਉਂਟ ਜਿਹੜੀ ਵਿੱਤੀ ਸਹਾਇਤਾ ਇਸ ਸਕੂਲ ਨੂੰ ਪ੍ਰਦਾਨ ਕੀਤੀ ਹੈ। ਸੋ ਮੋਹਤਬਰ ਸਾਡੇ ਦਰਮਿਆਨ ਨੇ, ਇਹਨਾਂ ਨਾਲ ਗੱਲਬਾਤ ਕਰਾਂਗੇ ਔਰ ਜਾਣਦੇ ਹਾਂ ਕਿ ਕਿਹੜੇ ਉਹ ਵੀਰ ਨੇ ਜਿਨ੍ਹਾਂ ਨੇ ਇਹ ਡੋਨੇਸ਼ਨ ਦਿੱਤੀ ਹੈ। ਹਾਂਜੀ, ਜੈ ਭੀਮ ਜੀ।
ਜੈ ਭਾਰਤ, ਜੈ ਭੀਮ, ਜੈ ਭਾਰਤ ਜੀ, ਨਮੋ।
ਸਰ, ਕੀ ਕਹੋਗੇ ਅੱਜ ਜਿਹੜੀ NRI ਵੀਰਾਂ ਵੱਲੋਂ ਜਿਹੜੀ ਡੋਨੇਸ਼ਨ ਦਿੱਤੀ ਗਈ ਸਕੂਲ ਨੂੰ?
ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਸ੍ਰੀ ਲਾਲ ਚੰਦ ਜੱਖੂ ਜੀ, chairman doctor B R. Ambedkar Model School, ਮੁਹੱਲਾ ਰਵਿਦਾਸਪੁਰ ਨਕੋਦਰ। ਇਹਨਾਂ ਦੇ ਬੇਟੇ ਵਿਜੇ ਭਾਰਤ ਦੀਪਕ ਜੱਖੂ ਜੀ, ਜਿਹੜੇ ਕਿ ਸਪੈਸ਼ਲੀ ਤੌਰ ਤੇ ਕੈਨੇਡਾ ਤੋਂ ਇੱਥੇ ਆਏ ਆ, ਉਹਨਾਂ ਦੇ ਨਾਲ ਉਹਨਾਂ ਦੀ ਮਿਸਿਜ਼ ਜਿਹੜੇ ਚੇਤਨਾ ਕੌਲ ਜੀ ਤੇ ਨਾਲ ਹੀ ਇਹਨਾਂ ਦਾ ਸਾਰਾ ਪਰਿਵਾਰ ਸ੍ਰੀ ਜਗਦੀਸ਼ ਰਾਣੀ ਜੱਖੂ ਜੀ ਤੇ ਲਾਲ ਚੰਦ ਜੱਖੂ ਜੀ ਤੇ ਹੋਰ ਸਾਡੀ ਕਮੇਟੀ ਦੇ ਸਾਰੇ ਹੀ ਦਰਜਾ ਬਦਰਜਾ ਜਿਹੜੇ ਸਾਥੀ ਸਾਡੇ, ਉਹ ਵੀ ਅੱਜ ਇਕੱਠੇ ਹੋਏ ਆ, ਕਿਉਂਕਿ ਆਪਣੇ ਵਿਜੇ ਭਾਰਤ ਦੀਪਕ ਜੱਖੂ ਜੀ ਨੇ 1,25,000 ਰੁਪਏ doctor B R. Ambedkar Model School, ਮੁਹੱਲਾ ਰਵਿਦਾਸਪੁਰ ਨਕੋਦਰ ਦੀ ਬਿਹਤਰੀ ਦੇ ਲਈ ਉਹਨਾਂ ਨੇ ਸਾਨੂੰ ਡੋਨੇਸ਼ਨ ਦਿੱਤੀ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।
ਸਰ, ਕੀ ਇਹ ਪਰਿਵਾਰ ਪਹਿਲਾਂ ਵੀ ਇਸ ਤਰ੍ਹਾਂ ਦੀਆਂ ਡੋਨੇਸ਼ਨਾਂ ਦੇ ਰਿਹਾ ਹੈ?
ਹਾਂਜੀ, ਇਹ ਪਰਿਵਾਰ ਬਹੁਤ ਹੀ ਲੰਬੇ ਸਮੇਂ ਤੋਂ ਇਸ ਸਕੂਲ ਦੇ ਨਾਲ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਦੀ ਜੋ ਵਿਚਾਰਧਾਰਾ, ਉਹਦੇ ਨਾਲ ਜੁੜਿਆ ਹੋਇਆ, ਸ੍ਰੀ ਗੁਰੂ ਰਵਿਦਾਸ ਮਹਾਰਾਜ ਦੀ ਵਿਚਾਰਧਾਰਾ ਦੇ ਨਾਲ ਜੁੜਿਆ ਹੋਇਆ ਔਰ ਬਾਬਾ ਸਾਹਿਬ ਸ੍ਰੀ ਕਾਂਸ਼ੀ ਰਾਮ ਦੀ ਵਿਚਾਰਧਾਰਾ ਦੇ ਨਾਲ ਜੁੜਿਆ ਹੋਇਆ। ਇਹਨਾਂ ਨੇ ਜੋ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦਾ ਮਿਸ਼ਨ ਆ, ਸਮਾਜਿਕ ਪਰਿਵਰਤਨ ਤੇ ਆਰਥਿਕ ਮੁਕਤੀ। ਸਮਾਜਿਕ ਪਰਿਵਰਤਨ ਦੇ ਵਿੱਚ ਜਿਹੜੀ ਐਜੂਕੇਸ਼ਨ ਆ, ਐਜੂਕੇਸ਼ਨ ਹੋਣੀ ਬਹੁਤ ਜ਼ਰੂਰੀ ਆ ਔਰ ਐਜੂਕੇਸ਼ਨ ਦੇ ਵਿੱਚ ਵੀ ਇਹਨਾਂ ਦਾ ਬਹੁਤ ਵੱਡਾ ਯੋਗਦਾਨ ਆ। ਆਰਥਿਕ ਮੁਕਤੀ ਦੇ ਵਿੱਚ ਵੀ ਇਹ ਮਤਲਬ ਕਿ ਵੀ ਜਿਹੜੀ ਆ ਲੋਕਾਂ ਨੂੰ ਹਰ ਸਮੇਂ ਉਹਨਾਂ ਨੂੰ ਆਰਥਿਕ ਮਦਦ ਵੀ ਮੁਹੱਈਆ ਕਰਾਉਂਦੇ ਆ ਤੇ ਮੁਹੱਈਆ ਆਰਥਿਕ ਮਦਦ, ਆਰਥਿਕਤਾ ਨੂੰ ਬਿਹਤਰ ਕਰਨ ਲਈ ਇਹ ਤਰੀਕੇ ਵੀ ਦੱਸਦੇ ਆ। ਔਰ ਵਿਦੇਸ਼ ਦੇ ਵਿੱਚ ਵੀ ਅਸਲ ਵਿੱਚ ਇਹ ਹੁੰਦੀ ਆ ਵੀ ਜਦੋਂ ਆਪਾਂ ਕੋਈ ਸਮਾਜਿਕ ਪਰਿਵਰਤਨ ਦੀ ਗੱਲ ਕਰਦੇ ਹਾਂ, ਸਮਾਜਿਕ ਪਰਿਵਰਤਨ ਦਾ ਮਤਲਬ ਇਹ ਨਹੀਂ ਹੁੰਦਾ ਕਿ ਤੁਸੀਂ ਇੰਡੀਆ ਦੇ ਵਿੱਚ ਕਿਸੇ ਨੂੰ 1000 ਰੁਪਈਆ, 2000 ਰੁਪਈਆ ਦੇ ਦਿੱਤਾ, ਉਹਦੇ ਨਾਲ ਇੱਕ ਪੀੜ੍ਹੀ ਦਰ ਪੀੜ੍ਹੀ ਇਹ ਚੱਲਣ ਵਾਲੀ ਪਰੰਪਰਾ ਹੁੰਦੀ ਆ। ਜਦੋਂ ਵੀ ਸਾਡੇ ਸਮਾਜ ਦੇ ਲੋਕ ਚਾਹੇ ਇੰਡੀਆ ਦੇ ਵਿੱਚ ਰਹਿਣ ਜਾਂ ਬਾਹਰ ਰਹਿਣ, ਔਰ ਬਾਹਰ ਵਿੱਚ ਰਹਿ ਕੇ ਵੀ ਉੱਥੇ ਵੀ ਸਾਡੇ ਸਮਾਜ ਦਾ ਜਿਹੜਾ ਉਹ ਭਲਾ ਜਿਸ ਵੀ ਤਰੀਕੇ ਦੀ ਉੱਥੇ ਜ਼ਰੂਰਤ ਆ, ਉਹਦਾ ਕਰਦੇ ਰਹਿਣ, ਉਹਨੂੰ ਪੇ ਬੈਕ ਟੂ ਸੁਸਾਇਟੀ ਦਾ ਨਾਂ ਦਿੱਤਾ ਜਾਂਦਾ।
ਧੰਨਵਾਦ ਜੀ, ਧੰਨਵਾਦ। ਸੋ ਚੇਅਰਮੈਨ ਸਾਹਿਬ ਸਾਡੇ ਦਰਮਿਆਨ ਨੇ, ਲਾਲ ਚੰਦ ਜੀ, ਇਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਜੈ ਭੀਮ ਸਰ।
ਜੈ ਭੀਮ, ਜੈ ਭਾਰਤ ਜੀ।
ਸਰ, ਤੁਹਾਡੇ ਪਰਿਵਾਰ ਵੱਲੋਂ ਇਹ ਜਿਹੜੀ ਡੋਨੇਸ਼ਨ ਦਿੱਤੀ ਗਈ, ਕੀ ਕਹਿਣਾ ਤੁਹਾਡਾ, ਕੀ ਸੋਚ ਸੀ ਜਦੋਂ ਇਹ ਡੋਨੇਸ਼ਨ ਦਿੱਤੀ ਗਈ ਇਸ ਮਿਸ਼ਨਰੀ ਸਕੂਲ ਨੂੰ?
ਅਸੀਂ ਬਾਬਾ ਸਾਹਿਬ ਦੀ ਸੋਚ ਨੂੰ ਅੱਗੇ ਰੱਖ ਕੇ, ਕਿਉਂਕਿ ਬਾਬਾ ਸਾਹਿਬ ਨੇ ਕਿਹਾ ਸੀ ਕਿ ਸਮਾਜ ਵਾਸਤੇ ਤੁਹਾਨੂੰ ਆਪਣੀ ਤਨਖਾਹ ਚੋਂ, ਆਪਣੀ ਕਮਾਈ ਚੋਂ 20% ਘੱਟੋ ਘੱਟ ਦੇਣਾ ਚਾਹੀਦਾ। 20% ਨਹੀਂ ਤਾਂ ਘੱਟੋ ਘੱਟ 10% ਜ਼ਰੂਰ ਦਿਓ। ਉਹਦੇ ਤਹਿਤ ਹੀ ਮੇਰੇ ਬੱਚੇ ਨੇ ਮਤਲਬ ਇਹ ਡੋਨੇਸ਼ਨ ਦਿੱਤੀ ਆ, ਤਾਂ ਕਿ ਜਿਹੜਾ ਸਮਾਜ ਦੀ ਬਿਹਤਰੀ ਵਾਸਤੇ ਕੰਮ ਹੋ ਸਕੇ, ਕਿਉਂਕਿ ਸਮਾਜ ਨੂੰ ਅੱਗੇ ਵਧਾਉਣ ਲਈ ਐਜੂਕੇਸ਼ਨ ਜ਼ਰੂਰੀ ਆ। ਕਿਉਂ ਸਾਨੂੰ ਐਜੂਕੇਸ਼ਨ 'ਤੇ ਵੱਧ ਤੋਂ ਵੱਧ ਖਰਚਾ ਕਰਨਾ ਚਾਹੀਦਾ, ਐਜੂਕੇਸ਼ਨ ਲਈ ਦਾਨ ਦੇਣਾ ਚਾਹੀਦਾ। ਬਾਕੀ ਤਾਂ ਕੰਮ ਹੁੰਦੇ ਰਹਿਣੇ ਆ ਜੋ ਸਮਾਜ ਵਿੱਚ ਆ, ਜਿੰਨਾ ਮਰਜ਼ੀ ਕਰ ਲਓ। ਤੇ ਪੜ੍ਹਾਈ ਜਿਹੜੀ ਬਹੁਤ ਜ਼ਰੂਰੀ ਸਮਾਜ ਲਈ, ਪੜ੍ਹਾਈ ਤੋਂ ਬਗੈਰ ਸਮਾਜ ਅੱਗੇ ਵਧ ਨਹੀਂ ਸਕਦਾ। ਇਸ ਕਰਕੇ ਅਸੀਂ ਕਹਿੰਦੇ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਵੀ ਇਹ ਆਦਤ ਪਵੇ ਸਮਾਜ ਨੂੰ ਅੱਗੇ ਵਧਾਉਣ ਲਈ ਡੋਨੇਟ ਕਰ ਸਕਣ।
ਧੰਨਵਾਦ ਜੀ। ਸੋ ਦੀਪਕ ਜੱਖੂ ਜੀ ਸਾਡੇ ਦਰਮਿਆਨ ਨੇ। ਹਾਂਜੀ ਸਰ, ਜੈ ਭੀਮ।
ਜੈ ਭੀਮ, ਜੈ ਭਾਰਤ ਜੀ।
ਸਰ, ਕੀ ਸੁਨੇਹਾ ਤੁਹਾਡਾ, ਕੀ ਮੈਸੇਜ ਹੈ? ਬਹੁਤ ਹੀ ਚੰਗਾ ਉਪਰਾਲਾ ਤੁਹਾਡਾ, ਪੇ ਬੈਕ ਟੂ ਸੁਸਾਇਟੀ ਦੇ ਅਧੀਨ ਤੁਸੀਂ ਕੰਮ ਕਰ ਰਹੇ ਹੋ। ਕੀ ਮੈਸੇਜ ਦਿਓਗੇ NRI ਵੀਰ?
ਸਾਡਾ ਤਾਂ ਇਹੀ ਮੈਸੇਜ ਹੈ ਜੀ, ਜਿੱਦਾਂ ਸਾਡੇ ਸਮਾਜ ਦੇ ਬੱਚੇ ਆ ਕੇ ਪੜ੍ਹ ਲਿਖ ਜਾਣ, ਹੈ ਨਾ, ਆਪਣੀ ਆਪਣੀ ਫੈਮਿਲੀਜ਼ ਨੂੰ ਅੱਗੇ ਅੱਗੇ ਚਲਾ ਸਕਣ, ਇੱਦਾਂ ਹੀ ਸਾਡੇ ਵਾਂਗੂ ਹੀ ਹੋਰ ਬੱਚੇ ਅੱਗੇ ਵੱਧ ਕੇ ਪੜ੍ਹ ਲਿਖ ਕੇ ਵਧੀਆ ਜੋਬਾਂ ਕਰਨ ਜਾਂ ਕੋਈ ਆਪਣਾ ਬਿਜ਼ਨਸ ਖੋਲ੍ਹਣਾ ਉਹ ਕਰਨ। ਤੇ ਇਹਦੇ ਨਾਲ ਕੀ ਹੁੰਦਾ ਕਿ ਉਹ ਅੱਗੇ ਆਪਣੀ ਸੁਸਾਇਟੀ ਨੂੰ ਹੋਰ ਅੱਗੇ ਸਕਸੈਸਫੁਲ ਬਣਾ ਸਕਦੇ ਆ। ਸਾਡਾ ਤਾਂ ਇਹੀ ਉਪਰਾਲਾ ਹੈ ਕਿ ਜੋ ਬਾਬਾ ਸਾਹਿਬ ਨੇ ਸਾਨੂੰ ਮੈਸੇਜ ਦਿੱਤਾ ਸੀਗਾ, ਸਾਨੂੰ ਜੋਬ ਦੇ ਦਿੱਤਾ ਸੀਗਾ, ਅਸੀਂ ਉਹਨਾਂ ਨੂੰ ਫੋਲੋ ਕਰਦੇ ਹੋਏ ਅੱਗੇ ਚੱਲੀਏ।
ਸਰ, ਅੰਬੇਡਕਰ ਮੈਮੋਰੀਅਲ ਸਕੂਲ ਦੀ ਜੇਕਰ ਗੱਲ ਕਰੀਏ ਤੇ ਨੋ ਪ੍ਰੋਫਿਟ ਨੋ ਲਾਸ ਤੇ ਕੰਮ ਕਰ ਰਿਹਾ ਹੈ। ਤੁਹਾਡੇ ਵਰਗੇ NRI ਵੀਰਾਂ ਦੀ ਜਿਹੜੀ ਸਹਾਇਤਾ ਆਉਂਦੀ ਹੈ, ਉਹਦੇ ਤੋਂ ਹੀ ਇਹ ਸਕੂਲ ਚੱਲ ਰਿਹਾ ਹੈ ਔਰ doctor BR Ambedkar memorial committee ਦੇ ਬਹੁਤ ਹੀ ਵੱਡੇ ਯਤਨਾਂ ਸਦਕਾ, ਕਾਫੀ ਇਤਿਹਾਸਿਕ ਇਹ ਕਮੇਟੀ ਹੈ, ਕਾਫੀ ਲੰਬਾ ਇਸ ਕਮੇਟੀ ਦਾ ਇਤਿਹਾਸ ਹੈ। ਸੋ ਮਿਸ਼ਨਰੀ ਮੁਹੱਲਾ ਹੈ ਗੁਰੂ ਰਵਿਦਾਸਪੁਰਾ। ਸੋ ਇਹ ਕਮੇਟੀ ਬਾਰੇ ਜੇ ਦੋ ਬੋਲ ਕੀ ਬੋਲੋ?
ਮੈਂ ਥੈਂਕਫੁਲ ਹਾਂ ਬਹੁਤ ਕਮੇਟੀ ਦਾ ਵੀ, ਸਾਰੇ ਮੈਂਬਰਾਂ ਦਾ, ਜਿਨ੍ਹਾਂ ਨੇ ਸਾਨੂੰ ਇੰਨੀ ਸਾਡੀ, ਹੈ ਨਾ, ਰਿਗਾਰਡ ਕੀਤਾ। ਇੱਥੇ ਆਏ ਅਸੀਂ, ਸਾਡੇ ਵੱਲੋਂ ਇੱਕ ਤਰ੍ਹਾਂ ਦੀ ਡੋਨੇਸ਼ਨ ਨਹੀਂ ਹੈ, ਸਾਡੀ ਹੈਲਪ ਹੀ ਹੈ ਬੱਚਿਆਂ ਨੂੰ। ਜਿੱਦਾਂ ਸਾਨੂੰ ਹੈਲਪ ਮਿਲੀ ਹੈ ਛੋਟੇ ਹੁੰਦੇ ਤੋਂ, ਸਾਡੇ ਪੇਰੈਂਟਸ ਤੋਂ, ਸਾਡੇ ਗ੍ਰੈਂਡ ਪੇਰੈਂਟਸ ਤੋਂ, ਸੁਸਾਇਟੀ ਤੋਂ ਸਾਨੂੰ ਹੈਲਪ ਮਿਲੀ ਹੈ ਸਾਡੀ ਪੜ੍ਹਾਈ ਵਿੱਚ, ਹੈ ਨਾ, ਤਾਂ ਹੀ ਅਸੀਂ ਪੜ੍ਹ ਲਿਖ ਕੇ ਅੱਗੇ ਵਧੀਆ ਜੋਬਾਂ 'ਤੇ ਲੱਗੇ ਹੋਏ ਹਾਂ। ਪਰ ਸੇਮ ਮੇਰੀ ਵਾਈਫ ਇੱਦਾਂ ਹੀ ਆ, ਮੈਡੀਕਲ ਫੀਲਡ 'ਚ ਆ, ਉਹ ਵੀ ਇੱਦਾਂ, ਉਹਨਾਂ ਨੂੰ ਵੀ ਇੱਦਾਂ ਹੀ ਆਪਣੇ ਪੇਰੈਂਟਸ, ਸੁਸਾਇਟੀ ਤੋਂ ਹੈਲਪ ਮਿਲੀ ਆ। ਅਸੀਂ ਉਹ ਹੈਲਪ ਨੂੰ ਅਸੀਂ ਵਾਪਸ ਚਾਹੁੰਦੇ ਕਰਨਾ, ਕਿਸੇ ਤਰੀਕੇ ਨਾਲ ਸੁਸਾਇਟੀ ਨੂੰ ਹੈਲਪ ਵਾਪਸ ਕਰੀਏ। ਉਹੀ ਇੱਕ ਤਰੀਕਾ ਹੈ ਕਿ ਅਸੀਂ ਸਕੂਲ ਦੀ ਚਾਹੇ ਇਨਫਰਾਸਟਰਕਚਰ ਆ, ਚਾਹੇ ਬੱਚਿਆਂ ਦੀ ਪੜ੍ਹਾਈ ਲਈ ਆ, ਚਾਹੇ ਉਹਨਾਂ ਦੀਆਂ ਕੋਈ ਫੀਸਾਂ ਲਈ ਕੋਈ ਹੈਲਪ ਹੋ ਸਕੇ, ਅਸੀਂ ਜ਼ਰੂਰ ਕਰਾਂਗੇ। ਚਾਹੇ ਸਾਨੂੰ ਅੱਗੇ ਬੱਚੇ ਕੋਈ ਹੁੰਦਾ ਨਾ ਕਿ ਤੁਸੀਂ ਅਡੋਪਟ ਕਰਕੇ ਉਹਨਾਂ ਦੀ ਪੜ੍ਹਾਈ ਨੂੰ ਪੂਰੀ, ਅਸੀਂ ਉਹ ਵੀ ਅੱਗੇ ਪੂਰਾ ਪਲਾਨ ਕਰਾਂਗੇ ਕਿ ਅਸੀਂ ਕਿਵੇਂ ਅਸੀਂ ਇੱਦਾਂ ਐਵਰੀ ਈਅਰ ਆ ਕੇ ਅਸੀਂ ਉਹ ਹੈਲਪ ਕਰ ਸਕੀਏ।
ਸੋ ਕੀ ਮੈਸੇਜ, ਕੀ ਸੁਨੇਹਾ ਹੋਰਨਾਂ ਵੀਰਾਂ ਨੂੰ, ਕੀ ਤੁਹਾਡਾ?
ਸਾਡਾ ਮੈਸੇਜ ਇਹੀ ਹੈ ਜੀ ਕਿ ਤੁਸੀਂ ਆਓ ਇੱਕ ਵਾਰ ਸਕੂਲ ਦੀ, ਤੁਸੀਂ ਦੇਖੋ ਕਿ ਇਹਨਾਂ ਨੂੰ ਕੀ ਲੋੜ ਹੈ ਸਕੂਲ ਦੀ, ਹੈ ਨਾ, ਬਿਲਡਿੰਗ ਨੂੰ ਹੋਰ ਅੱਗੇ ਵਧਾਉਣ ਲਈ ਜਾਂ ਬੱਚਿਆਂ ਦੀ ਪੜ੍ਹਾਈ ਲਈ ਜੇ ਕੋਈ ਹੈਲਪ ਹੋ ਸਕੇ, ਜਿੱਦਾਂ ਕੋਈ ਨਿਆਣਿਆਂ ਨੂੰ ਕਈ ਵਾਰ ਹੁੰਦਾ ਕਿ ਫੀਸ ਦਾ ਇਸ਼ੂ ਹੁੰਦਾ ਕਿਸੇ ਨੂੰ, ਉਹਦੇ 'ਚ ਜ਼ਰੂਰ ਹੈਲਪ ਕਰਨ ਤੇ ਜਿੰਨਾ ਵੀ ਹੋ ਸਕੇ ਜ਼ਰੂਰ ਮਤਲਬ ਉਹਨਾਂ ਨੂੰ ਚਾਹੀਦੀ ਹੈਲਪ ਕਰਨੀ ਸਕੂਲ ਦੀ।
ਧੰਨਵਾਦ ਜੀ। ਸੋ ਇਹ ਸਨ ਦੀਪਕ ਜੱਖੂ ਜੀ, ਜਿਨ੍ਹਾਂ ਨੇ 1,25,000 ਦੀ ਵਿੱਤੀ ਸਹਾਇਤਾ ਇਸ ਸਕੂਲ ਨੂੰ ਦਿੱਤੀ। ਸੋ ਮੈਮ ਸਾਡੇ ਦਰਮਿਆਨ ਨੇ, ਜੈ ਭੀਮ।
ਹਾਂਜੀ, ਜੈ ਭੀਮ, ਜੈ ਭਾਰਤ।
ਤੁਹਾਡੇ ਪਰਿਵਾਰ ਵੱਲੋਂ ਪਹਿਲੇ ਵੀ ਇਸ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਸਨ ਔਰ ਇਸ ਇੱਕ ਮਿਸ਼ਨੀ ਪਰਿਵਾਰ ਹੈ ਤੁਹਾਡਾ, ਕੀ ਤੁਸੀਂ ਮੈਸੇਜ ਕੀ ਦੋਗੇ?
ਹਾਂਜੀ, ਮੈਂ ਇਹੀ ਮੈਸੇਜ ਦਊਂਗੀ ਕਿ ਤੁਸੀਂ ਜਿੱਦਾਂ ਡਾਕਟਰ ਬਾਬਾ ਸਾਹਿਬ ਭੀਮ ਅੰਬੇਦਕਰ ਜੀ ਨੇ ਆਪਣਾ ਇੰਨਾ ਜੀਵਨ ਦੇ ਵਿੱਚ ਸੰਘਰਸ਼ ਕਰਕੇ ਇੱਕ ਲੇਡੀਜ਼ ਲਈ ਔਰ ਐਜੂਕੇਸ਼ਨ ਦੇ ਪ੍ਰਤੀ ਉਹਨਾਂ ਨੇ ਕਾਫੀ ਸੰਘਰਸ਼ ਕੀਤਾ, ਹੈ ਨਾ, ਤਾਂ ਸਾਨੂੰ ਲੇਡੀਜ਼ ਨੂੰ ਵੀ ਉਹਨਾਂ ਨੇ ਕਾਫੀ ਅਧਿਕਾਰ ਦਿੱਤੇ। ਸੋ ਮੈਂ ਇਹੀ ਮੈਸੇਜ ਦਊਂਗੀ ਕਿ ਲੇਡੀਜ਼ ਨੂੰ ਵੀ ਚਾਹੀਦਾ ਆ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦੇਣ, ਵੱਧ ਤੋਂ ਵੱਧ ਐਜੂਕੇਸ਼ਨ ਦੇਣ ਔਰ ਚੰਗੇ ਸੰਸਕਾਰ ਦੇਣ। ਜੇ ਐਜੂਕੇਸ਼ਨ ਬੱਚਿਆਂ ਦੇ ਕੋਲ ਹੋਊਗੀ, ਚੰਗੇ ਸੰਸਕਾਰ ਹੋਣਗੇ, ਤਾਂ ਬੱਚਿਆਂ ਦੀ ਸੋਚ ਆਪੇ ਹੀ ਬਦਲ ਜਾਊਗੀ। ਬੱਚਿਆਂ ਦੇ ਵਿਚਾਰ ਜੋ ਹੈ ਆਪੇ ਹੀ ਡਿਵੈਲਪ ਹੋਣਗੇ। ਉਹਨਾਂ ਦੀ ਸੋਚ ਜੋ ਹੈ ਬੱਚਿਆਂ ਦੀ, ਐਜੂਕੇਸ਼ਨ ਜਿੱਦਾਂ ਆਪਾਂ ਬੱਚਿਆਂ ਨੂੰ ਮਤਲਬ ਗਾਈਡ ਕਰਦੇ ਹਾਂ। ਤਾਂ ਸੋ ਮੈਂ ਇਹੀ ਕਹੂੰਗੀ, ਸਾਡੇ ਰਹਿਬਰਾਂ ਨੇ, ਗੁਰੂ ਰਵਿਦਾਸ ਮਹਾਰਾਜ ਜੀ ਨੇ, ਜੋਤੀਬਾ ਫੂਲੇ ਜੀ ਨੇ, ਰਮਾ ਬਾਈ ਅੰਬੇਦਕਰ ਜੀ ਨੇ, ਸਾਵਿਤਰੀ ਬਾਈ ਫੂਲੇ ਜੀ ਨੇ ਔਰ ਸਾਡੇ ਔਰਤਾਂ ਲਈ ਵੀ ਉਹਨਾਂ ਨੇ ਕਾਫੀ ਆਪਣਾ ਜੀਵਨ ਦੇ ਵਿੱਚ ਆਪਣਾ ਯੋਗਦਾਨ ਪਾ ਕੇ ਔਰ ਆਪਣਾ ਕਠਿਨਾਈਆਂ ਝੱਲ ਕੇ ਔਰ ਸਾਡੀਆਂ ਲੇਡੀਜ਼ ਨੂੰ ਉਹਨਾਂ ਨੇ ਉੱਪਰ ਚੁੱਕਣ ਲਈ, ਸਾਡੇ ਲਈ, ਸਾਡੇ ਜੀਵਨ ਨੂੰ ਚੇਂਜ ਕਰਨ ਲਈ ਉਹਨਾਂ ਨੇ ਕਾਫੀ ਸੰਘਰਸ਼ ਕੀਤੇ। ਸੋ ਸਾਨੂੰ ਵੀ ਇਹੀ ਚਾਹੀਦਾ ਆ ਕਿ ਉਹਨਾਂ ਦੇ ਅਸੀਂ ਵਿਚਾਰਾਂ 'ਤੇ ਚੱਲੀਏ, ਉਹਨਾਂ ਦੀਆਂ ਜੋ ਲਿਖਤਾਂ, ਬੁੱਕਸ ਹੈ, ਉਹਨਾਂ ਤੋਂ ਅਸੀਂ ਉਹਨਾਂ ਨੂੰ ਪੜ੍ਹੀਏ, ਉਹਨਾਂ ਤੋਂ ਪੜ੍ਹ ਕੇ ਆਪਣੇ ਜੋ ਸਮਾਜ ਹੈ ਉਸ ਨੂੰ ਮਤਲਬ ਚੰਗੇ ਰਾਹ ਦਿਖਾਈਏ, ਚੰਗੇ ਰਾਹ 'ਤੇ ਚੱਲੀਏ। ਸੋ ਮੈਂ ਤਾਂ ਇਹੀ ਕਹੂੰਗੀ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਐਜੂਕੇਸ਼ਨ ਦਿਓ। ਸੋ ਮੈਂ ਧੰਨਵਾਦ।
ਧੰਨਵਾਦ ਮੈਮ। ਸੋ ਇਹ ਸਨ ਤਸਵੀਰਾਂ doctor BR Ambedkar model school ਦੀਆਂ। ਸੋ ਤੁਸੀਂ ਵੇਖ ਰਹੇ ਸੀ KD world Punjabi ਅਤੇ ਆਵਾਜ਼ ਪੰਜਾਬ ਦੀ ਨਿਊਜ਼। ਕੈਮਰਾਮੈਨ ਗੌਰਵ ਸ਼ਰਮਾ ਦੇ ਨਾਲ ਮੈਂ ਰਾਜੇਸ਼ ਕੁਮਾਰ।